ਜੀ ਬਾਬਾ ਜੀ ਵੱਲੋਂ ਤੇ ਪਿੰਡ ਦੇ ਸਹਿਯੋਗ ਨਾਲ ਢੱਠਾ ਲਿਆਂਦਾ ਗਿਆ ਛੱਡਣ ਵਾਸਤੇ। ਦੇਖੋ ਜੀ, ਇਹ ਲਿਆਂਦਾ ਸੀਗਾ, ਇਹ ਪਿੰਡ ਵਿੱਚ ਛੱਡਿਆ ਜਾ ਰਿਹਾ ਜੀ। ਪਿੰਡ ਨੂੰ ਵੀ ਬੇਨਤੀ ਹੈ ਵੀ ਭਾਈ ਕਿਸੇ ਨੇ ਇਹਨੂੰ ਮਾਰ ਕੁੱਟ ਨਹੀਂ ਕਰਨੀ, ਰੋਟੀ ਪਾਣੀ ਪਾਉਣਾ ਇਹਨੂੰ। ਪਿੰਡ ਕਣਕਵਾਲ ਭੰਗੂਆਂ ਤੇ ਜੀ ਇਹ ਢੱਠਾ ਛੱਡਿਆ ਜਾ ਰਿਹਾ ਬਾਬਾ ਜੀ ਵੱਲੋਂ, ਗਊਸ਼ਾਲਾ ਤੋਂ ਲਿਆਂਦਾ ਗਿਆ ਸੀਗਾ। ਪਿੰਡ ਮੌਜੂਦ ਆ ਜੀ ਬਾਬਾ। ਦੇਖੋ ਜੀ, ਇਹ ਢੱਠਾ ਛੱਡਿਆ ਗਿਆ ਜੀ ਅੱਜ।
ਹਾਂ, ਮੂਹਰੇ ਇੱਥੇ ਧਰ ਦੋ ਕਦੇ ਕੰਮ ਜਾਣ ਦੇ, ਜਾਣ ਦੇ। ਨਾ ਭਾਈ, ਕਿਸੇ ਨੇ ਮਾਰਾ ਮੂਰਾ ਆਪਦਾ ਕਹਿੰਦੇ ਸਾਰੇ ਕੋਲ।
ਦੇਖੋ ਜੀ, ਇਹ ਢੱਠਾ ਛੱਡਿਆ ਗਿਆ ਸੀ ਪਿੰਡ ਕਣਕਵਾਲ ਭੰਗੂਆਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਪਿੰਡ ਨੇ ਸਾਰੇ ਨੇ ਜੀ। ਬੇਨਤੀ ਵੀ ਨੇ ਮਾਰ ਕੁੱਟ ਨਹੀਂ ਕਰਨੀ ਇਹਦੇ, ਬਾਕੀ ਦਾਣਾ ਪਾਣੀ ਪਾਉਣਾ ਸਾਰੇ ਪਿੰਡ ਨੇ। ਅੱਜ ਪਹੁੰਚੇ ਸੀ ਬਾਬਾ ਜਗਦੀਸ਼ ਮੁਨੀ ਦੀ ਸਮਾਧ ਦੇ ਉੱਪਰ, ਜਿੱਥੇ ਕਿ ਅੱਜ ਪੂਰਨਮਾਸੀ ਦਾ ਦਿਹਾੜਾ ਮਨਾਇਆ ਗਿਆ ਅਤੇ ਇਹ ਢੱਠਾ ਛੱਡਿਆ ਗਿਆ ਜੀ। ਬਾਬਾ ਜਗਦੀਸ਼ ਮੁਨੀ ਸਮਾਧ ਤੇ ਜੀ ਅਰਦਾਸ ਬੇਨਤੀ ਕਰਕੇ ਢੱਠਾ ਛੱਡਿਆ ਗਿਆ।
ਆ ਵੀਰ ਵੀ ਦੇਤਾ, ਉਹ ਵੀਰ ਤੋਂ ਲਿਆਵਾਂਗੇ ਆਪਾਂ, ਉੱਥੇ ਛੋਟੇ ਵੀ ਖੜੇ ਨੇ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ।